ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਤੇ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵੀਡੀਓ ਪਿੰਡ ਬੋੜੇਵਾਲ ਕੰਗ, ਅੱਜ ਵੀਰ ਡਾਕਟਰ ਕੋ ਆਏ ਆ। ਆਓ ਲੈਨੇ ਅੱਜ ਵੀਰ ਕੋ ਜਾਣਕਾਰੀ। ਅੱਜ ਵੀਰ ਕੋ ਦੋ ਮੀਣੀਆਂ, ਦੋ ਮੋਹਰਾ ਦੀਆਂ ਝੋਟੀਆਂ ਆਈਆਂ, ਕਰਦੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਸਿਹਤਾਂ ਦੀ?
ਬਸ ਠੀਕ ਠਾਕ, ਵਧੀਆ।
ਹੋਰ ਕਾਰੋਬਾਰ?
ਬਸ ਠੀਕ ਠਾਕ।
ਪਿਛਲੇ ਡੰਗਰ ਵਿਕ ਗਏ ਸੀ?
ਹਾਂ, ਵਿਕ ਗਏ, ਉਦਣ ਹੀ ਵਿਕ ਗਏ ਡੰਗਰ ਸੁੱਖ ਜੀ।
ਚਲੋ ਵੀਰ ਜੀ, ਮਹਾਰਾਜ ਵਿਕਣੇ ਚਾਹੀਦੇ।
ਡੰਗਰ ਤਾਂ ਵੈਸੇ ਵੀਡੀਓ ਪੈਣ ਦੀ ਗੱਲ ਹੁੰਦੀ ਹੈ।
ਇਹ ਤਾਂ ਮਹਾਰਾਜ ਦੀ ਕਿਰਪਾ ਚਾਹੀਦੀ ਜੀ।
Manmeet dairy farm ਜਿੰਨਾ ਵੀ ਸਾਡੇ ਵੀਰ ਭੈਣ ਭਰਾ ਪਿਆਰ ਕਰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਹ ਛੋਟਾ ਮਨਮੀਤ ਆਇਆ ਅੱਜ, ਇਹਦੇ ਨਾਂ ਤੇ ਚੈਨਲ ਜੋ।
ਹਾਂਜੀ ਵੀਰ ਜੀ, ਇਹਦੇ ਨਾਂ ਤੇ ਆ?
ਹਾਂ, ਇਹਦੇ ਨਾਂ ਤੇ।
ਵੇਖੋ ਵੀਰ ਜੀ, ਆ ਵੀਰ ਦੇ ਨਾਂ ਤੇ, ਮਨਮੀਤ ਦੇ ਨਾਂ ਤੇ ਚੈਨਲ ਜੋ।
ਬੋਲ ਆਪਣਾ ਨਾਂ।
ਸਤਿ ਸ਼੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੱਥ ਜੋੜੋ, ਦੋਵੇਂ ਹੱਥ ਜੋੜੋ, ਤਾਂਹ ਨੂੰ ਕਰਕੇ, ਤਾਂਹ ਨੂੰ ਕਰਕੇ ਜੋੜੋ।
ਸਤਿ ਸ਼੍ਰੀ ਅਕਾਲ ਜੀ।
ਹਾਂ, ਬਸ ਖਲੋ ਜਾਓ ਉੱਥੇ ਅੱਗੇ। ਹੋਰ ਵੀਰ ਜੀ, ਸਿਹਤਾਂ ਠੀਕ ਠਾਕ ਆ?
ਠੀਕ ਠਾਕ, ਵਧੀਆ ਸੁੱਖ ਜੀ।
ਅੱਜ ਕਿੰਨੇ ਪਸ਼ੂ ਵੀਰ ਜੀ?
ਸੁੱਖ ਜੀ, ਚਾਰ ਝੋਟੀਆਂ ਆਪਣੇ ਕੋਲ ਬਹੁਤ ਕੁਆਲਿਟੀ ਦੀਆਂ ਮੀਣੀਆਂ ਝੋਟੀਆਂ ਆਪਣੇ ਕੋਲ ਆਈਆਂ ਦੋ ਸਪੈਸ਼ਲ।
ਵੀਰ ਕਹਿੰਦਾ ਮੀਣੀਆਂ ਆਈਆਂ ਟੌਪ।
ਮਾਲ ਇਹ ਆਪਣੇ ਕੋਲ ਕੱਲ੍ਹ ਆਇਆ, ਉਧਰ ਦਾ ਮਾਲ ਹੈ ਸਾਰਾ ਹੀ।
ਹਾਂਜੀ, ਹਾਂਜੀ।
ਹਾਂ, ਵੱਡੀਆਂ ਝੋਟੀਆਂ ਮੀਣੀਆਂ, ਸਿੰਗ ਹਿਲਦੇ ਦੋਨਾਂ ਦੇ।
ਵੀਰ ਜੀ, ਦੋਵਾਂ ਦੇ ਸਿੰਗ ਹਿਲਦੇ, ਕਹਿੰਦੇ ਕਰਮਾਂ ਵਾਲੀਆਂ ਹੁੰਦੀਆਂ ਏ।
ਹਾਂ, ਇੱਕ ਝੋਟੀ ਆਪਣੇ ਕੋਲ ਜੈਡ ਬਲੈਕ ਪਿਓਰ ਮੋਹਰਾ ਦੀ।
ਪਿਓਰ ਹੈਗੀ ਆ।
ਹਾਂ, ਬਹੁਤ ਨਸਲ ਵਾਲੀਆਂ ਮੱਝਾਂ ਸਾਰੀਆਂ।
ਤੇ ਕਰੀਏ ਵੀਰ ਜੀ ਚਾਲੂ?
ਹਾਂ, ਕਰੋ ਜੀ।
ਤੇ ਕਿੱਧਰੋਂ ਕਰਨੀ ਚਾਲੂ ਵੀਰ ਜੀ, ਦੱਸੋ।
ਆਹ ਝੋਟੀ ਸੂਈ ਆ ਮੀਣੀ, ਇੱਥੋਂ ਕਰ ਲਓ।
ਆ ਦੱਸੋ ਵੀਰ ਜੀ ਫਿਰ ਇਹਦੀ ਡਿਟੇਲ।
ਇਹਦਾ ਵੇਖੋ ਸਿੰਗ ਦੋਵੇਂ ਕਿੱਦਾਂ ਹਿਲਦੇ। ਐ ਪੂਰੇ ਸਿੰਗ ਹਿਲਦੇ ਦੋਨੇ ਕੁਆਲਿਟੀ ਦੇ।
ਵੇਖੋ ਵੀਰ ਜੀ, ਦੋਵੇਂ ਸਿੰਗ ਹਿਲਦੇ ਆ, ਕਹਿੰਦੇ ਕਰਮਾਂ ਵਾਲਾ ਡੰਗਰ ਹੁੰਦਾ ਜਿਹਦੇ ਦੋਵੇਂ ਸਿੰਗ ਹਿਲਦੇ ਹੋਵੇ।
ਅਸਲੀ ਮੀਣੀ ਇਹੋ ਹੀ ਆ।
ਹਾਂਜੀ, ਹਾਂਜੀ।
ਹਰੀ ਸ਼ਰੀ ਮੀਣੀ ਕਹਿ ਦਿੰਦੇ, ਪਰ ਅਸਲ ਚੀਜ਼
ਹਾਂਜੀ ਵੀਰ ਜੀ, ਜਿਹਦੇ ਕਹਿੰਦੇ ਸਿੰਗ ਹਿਲਦੇ ਹੋਵੇ ਉਹ ਅਸਲੀ ਹੁੰਦੀ। ਵੇਖੋ ਵੀਰ ਜੀ, ਲੇਵਾ, ਥਣ ਲੇਵਾ ਵੇਖ ਲੋ, ਸੋਹਣਾ ਲੱਗਾ ਇਹਨੂੰ। ਤਾਜ਼ੀ ਸੂਈ ਵੀਰ ਜੀ ਇਹ।
ਬਹੁਤ ਚੰਗੇ ਰਿਕਾਰਡ ਦੀ ਆ।
ਵੀਰ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ ਆ।
ਸੱਤਵਾਂ ਅੱਠਵਾਂ ਦਿਨ ਹੋ ਗਿਆ ਵਾ।
10 ਕਿਲੋ ਤੋਂ ਬਾਹਰ ਦੁੱਧ ਹੈ ਇਹਦੇ ਥੱਲੇ।
10 ਕਿਲੋ ਤੋਂ ਬਾਹਰ ਵੀ ਕਹਿੰਦਾ ਦੁੱਧ ਆ। ਅੱਗੇ ਬੱਚਾ ਬੱਝਾ ਵੀਰ ਜੀ, ਮਗਰ ਕੀ ਆ?
ਸੁੱਖ, ਇਹਨੇ ਪਹਿਲੇ ਸੂਏ 13-14 ਕਿਲੋ ਦੁੱਧ ਚੋਇਆ, ਕੱਟੀ ਮਗਰ ਆ।
ਮਗਰ ਕੱਟੀ ਵੀਰ ਜੀ।
ਹਾਂ। ਇਹਨੂੰ ਬੱਚਾ ਲਾ ਕੇ ਵਿਖਾਉਣਾ ਆਪਾਂ ਮਾੜਾ ਜਿਹਾ।
ਹਾਂਜੀ, ਦਿਖਾਓ ਵੀਰ ਜੀ, ਖੋਲੋ ਵੀਰ ਜੀ ਬੱਚਾ। ਵੇਖੋ ਵੀਰ ਜੀ, ਬੱਚਾ ਲਾ ਕੇ ਦਿਖਾਉਣ ਲੱਗੇ ਤੁਹਾਨੂੰ। ਕਰਾਓ ਵੀਰ ਜੀ ਚੈੱਕ।
ਦੇਖੋ ਥਣ ਕੀ ਕਰਦੀ। ਚਵਾਈ ਐਵੇਂ ਲੱਗਦਾ ਮੌਕਾ ਹੁੰਦਾ ਵਾ।
ਵੇਖ ਲੈਂਦੇ ਵੀਰ ਜੀ, ਹੁਣੇ ਚੈੱਕ ਹੋ ਜਾਂਦਾ ਵਾ ਡੰਗਰਾਂ 'ਚ। ਵੇਖੋ ਵੀਰ ਜੀ, ਪਸਮ ਗਈ ਮਹੀਂ। ਕਰੋ ਵੀਰ ਜੀ ਬੱਚਾ ਪਰਾਂ। ਵੇਖੋ ਵੀਰ ਜੀ, ਥਣ ਕਿੱਡਾ ਸੋਹਣਾ ਝੋਟੀ ਨੇ ਕੱਢਿਆ ਵਾ। ਵੇਖੋ, ਕੱਲਾ ਕੱਲਾ ਥਣ ਕਰਤਾ। ਵੇਖੋ ਵੀਰ ਜੀ, ਹੱਥ ਲਾ ਕੇ ਦਿਖਾਉਂਦੇ ਆ, ਠੰਡੀ ਸੀਲ ਆ, ਕੋਈ ਉਹੋ ਜਿਹੀ ਗੱਲ ਹੈ। ਵੇਖੋ ਵੀਰ ਜੀ, ਆਪਾਂ ਆਪ ਹੱਥ ਲਾਉਂਦੇ, ਕੋਈ ਨਹੀਂ ਹੈਗਾ। ਵੇਖੋ, ਠੰਡੀ ਸੀਲ ਆ।
ਠੰਡੀ ਸੀਲ ਹੈ ਕਿ ਭਾਵੇਂ
ਵੇਖੋ ਵੀਰ ਜੀ, ਲਾਓ, ਵੇਖੋ। ਵੀਰ ਨੇ ਵੀ, ਵੇਖੋ ਵੀਰ ਜੀ।
ਥਣ ਵੇਖ ਝੋਟੀ ਦਾ।
ਨਹੀਂ ਹੈਗਾ ਵੀਰ ਜੀ, ਵੇਖੋ। ਕੱਲਾ ਕੱਲਾ ਥਣ ਕੱਢਿਆ ਝੋਟੀ ਨੇ। ਵੀਰ ਜੀ, ਮਾਰੋ ਧਾਰਾਂ। ਵੇਖੋ ਵੀਰ ਜੀ ਧਾਰਾਂ।
ਠੀਕ ਆ ਵੀਰ ਜੀ, ਮਗਰਲੇ ਕਰਾ ਦਿਓ ਚੈੱਕ। ਵੇਖੋ ਵੀਰ ਜੀ, ਪਸਮਾ ਬਹੁਤ ਚੰਗਾ ਲਾਇਆ ਝੋਟੀ ਨੇ, ਬਹੁਤ ਚੰਗੀ, ਥਣ ਲੇਵਾ ਬਹੁਤ ਸੋਹਣਾ ਲੱਗਾ ਵਾ। ਤੇ ਵੀਰ ਜੀ ਇਹਨੂੰ ਤੋਰੋ। ਵੇਖੋ ਵੀਰ ਜੀ, ਚੰਗੀ ਝੋਟੀ, ਪਸਮਾ ਬਹੁਤ ਸੋਹਣਾ ਲਾਇਆ ਝੋਟੀ ਨੇ। ਵੇਖੋ ਵੀਰ ਜੀ, ਦਿਖਾ ਦੇ। ਤੋਰੋ ਵੀਰ ਜੀ, ਲੰਮੀ ਤੋਰਿਓ। ਵੇਖੋ ਵੀਰ ਜੀ, ਤੋਰ ਬਹੁਤੀ ਸੋਹਣੀ ਲੱਗੀ ਝੋਟੀ ਨੂੰ। ਵੇਖੋ, ਥਣ ਕੱਲਾ ਕੱਲਾ ਝੋਟੀ ਨੇ ਕੱਢਤਾ ਵਾ। ਤੋਰ ਵੇਖੋ ਕਿੱਡੀ ਸੋਹਣੀ ਲੱਗੀ ਝੋਟੀ ਨੂੰ।
13-14 ਕਿਲੋ ਸੌਖਾ ਝੋਟੀ ਦੁੱਧ ਕੱਢੂਗੀ।
ਕੱਢੂ ਵੀਰ ਜੀ, ਹੈ ਚੰਗੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕਈ ਵਾਰ ਡੰਗਰ ਔਲ ਮਨਾਉਂਦਾ ਵਾ, ਜਿਹਨੇ ਘਲਿਆਰਾ ਕਦੀ ਪਾਇਆ ਨਹੀਂ ਆ।
ਖੁੱਲੀਆਂ ਛੱਡੀਆਂ ਹਨ।
ਅੱਛਾ, ਉੱਥੇ ਖੁੱਲੀਆਂ ਛੱਡੀਆਂ।
ਹਾਂ, ਘਲਿਆਰੇ ਤੋਂ ਔਲ ਮਨਾਉਂਦੀ।
ਵੇਖੋ ਵੀਰ ਜੀ, ਵੀਰ ਕਹਿੰਦਾ ਘਲਿਆਰੇ ਤੋਂ ਉੱਥੇ ਖੁੱਲੀਆਂ ਛੱਡੀਆਂ ਸੀ ਉਹਨਾਂ ਝੋਟੀਆਂ। ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ, ਤੋਰ ਵੀ ਚੰਗੀ ਲੱਗੀ ਆ।
ਪੂਰੀ ਵੱਡੀ ਝੋਟੀ ਆ।
ਚੰਗੀ ਵੀਰ ਜੀ, ਵੇਖੋ, ਥਣ ਲੇਵਾ ਬਹੁਤ ਸੋਹਣਾ ਕੱਢਿਆ ਝੋਟੀ ਨੇ ਤੇ ਪਸਮਾ ਵੀ ਬੜਾ ਵਧੀਆ ਝੋਟੀ ਨੇ ਲਾਇਆ, ਵੇਖੋ।
ਮੁੱਲ ਵੇਖਣਾ ਕਿੱਦਾਂ ਦੇ ਕਰਨੇ ਅੱਜ।
ਵੇਖੋ ਵੀਰ ਜੀ, ਮੀਣੀ ਦੱਸੋ ਵੀਰ ਜੀ ਇਹਦਾ ਰੇਟ ਫਿਰ।
ਦੇਣ ਵਾਲੇ ਜਿਹੜੇ ਦੇਣੇ। ਆਹ ਵਿਖਾਇਆ ਪਿੱਛੇ ਜਰਾ ਕੇ।
ਇੱਕ ਵਾਰੀ ਫਿਰ ਦਿਖਾ ਦਿੰਦੇ। ਲਓ ਵੀਰ ਜੀ ਕਹਿੰਦੇ ਫਿਰ ਦਿਖਾ। ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਕੱਢਿਆ ਝੋਟੀ ਨੇ। ਵੇਖੋ, ਵੇਖੋ ਵੀਰ ਜੀ, ਨਹੀਂ ਚੰਗਾ ਵੀਰ ਜੀ, ਵੇਖੋ ਥਾਬੇ ਦਾ ਚੱਡਾ ਪਾਇਆ ਝੋਟੀ ਨੇ। ਇਹਦਾ ਵੀਰ ਜੀ ਕੀ ਮੁੱਲ ਕਰਦੇ ਆ?
ਸੁੱਖ ਜੀ, ਝੋਟੀ ਦਾ ਜਿੱਦਾਂ ਦੀ ਮੇਰੀ ਝੋਟੀ ਹੈ ਨਾ, ਇਹਦੀ ਡਿਮਾਂਡ ਪਰ ਬੜੀ ਜ਼ਿਆਦਾ।
ਹੈਗੀ ਵੀਰ ਜੀ, ਹੈਗੀ, ਹੈਗੀ, ਹੈਗੀ ਵੀਰ ਜੀ।
ਪਰ ਆਪਾਂ ਭਾਅ ਨਾਲ ਹੀ, ਭਾਅ ਨਾਲ ਦੇ ਦੇਣੀ।
ਹਾਂਜੀ ਵੀਰ ਜੀ, ਹਾਂਜੀ।
ਮੁੱਲ ਇਹਦਾ ਕਰਦੇ 1.10।
ਹਾਂਜੀ।
1.5 ਦੀ ਦੇ ਦਈਏ?
ਨਹੀਂ, ਜਾਇਜ਼ ਹੋਰ।
ਲੱਖ ਦੀ ਦੇ ਦਈਏ?
ਹੋਰ ਕਰੋ ਥੋੜਾ।
ਇਹ ਸੁੱਖ ਜੀ ਜਿੰਨੇ ਦੇ ਦੇਣੀ ਆ ਨਾ।
ਹਾਂ ਨਾ ਹੀ ਕਰੋ।
ਹਾਂ ਨਾ, 96,000 ਦੀ ਝੋਟੀ ਦੇਣੀ ਆ।
96,000 ਦੀ ਵੀ ਕਹਿੰਦਾ ਦੇ ਦੇਣੀ ਆ।
ਝੋਟੀ 20 ਪਿੰਡਾਂ ਚ ਨਹੀਂ ਆਊਗੀ।
ਨਹੀਂ ਹੋਗੀ ਵੀਰ ਜੀ, ਹੈ ਵੀ ਪਿਓਰ ਆ ਦਾ ਵੀਰ ਕਹਿੰਦਾ, ਮੀਣੀ, ਸਿੰਗ ਵੀ ਹਿਲਦੇ ਹੋਊਗੇ ਦੇ। ਕੋਈ ਭਾਵੇਂ ਚੈੱਕ ਕਰਕੇ ਖੜੇ।
ਜਿੱਦਾਂ ਮਰਜ਼ੀ ਤਸੱਲੀ ਕਰੇ।
ਤਸੱਲੀ ਕਰਕੇ ਭਾਵੇਂ ਚੋ ਚਵਾ ਕੇ ਖੜੇ।
ਹਾਂ।
ਤਾਜ਼ੀ ਸੂਈ ਝੋਟੀ ਵੇਲੇ ਬੱਚਾ ਅੱਗੇ ਬੱਝਾ ਵੀਰ ਜੀ। ਠੰਡੀ ਸੀਲ ਆ।
ਆਈਆਂ ਵਾ, ਇਹ ਭੈਣਾਂ ਹੀ ਆ ਦੋਵੇਂ ਸਮਝ ਲਾ।
ਅੱਛਾ, ਇਹ ਦੋਵੇਂ ਇੱਕੋ ਆ। ਵੇਖੋ ਵੀਰ ਜੀ, ਆ ਦੋਵੇਂ ਭੈਣਾਂ ਭੈਣਾਂ। ਇਹਦਾ ਵੀ ਦੱਸੋ ਵੀਰ ਜੀ।
ਇਹਨੇ ਹੁਣ ਸੂਣਾ ਵਾ ਪੰਜ।
ਦੱਸਿਓ, ਵੇਖੋ ਵੀਰ ਜੀ, ਸਿੰਗ ਹਿਲਾ ਕੇ ਵੀਰ ਦਿਖਾਉਂਦੇ ਆ, ਵੇਖੋ, ਦਿਖਾਓ।
ਉੱਤੇ ਸਿੰਗ ਧਰੇ ਦੋਨਾਂ।
ਵੇਖੋ ਵੀਰ ਜੀ, ਦੋਵਾਂ ਦੇ ਸਿੰਗ ਹਿਲਦੇ ਆ।
ਇੱਕੇ ਘਰੋਂ ਜੋੜਾ ਲਿਆ ਆਪਾਂ।
ਹਾਂ, ਇੱਕੋ ਘਰੋਂ ਲਿਆ। ਵੇਖੋ ਵੀਰ ਜੀ, ਇਹ ਗੱਭਣ ਹੈ ਵੀਰ ਜੀ?
ਇਹ ਗੱਭਣ ਹੈ।
ਇਹ ਗੱਭਣ ਵੀਰ ਜੀ, ਵੇਖੋ।
ਇਹਨੇ ਤੀਜਾ ਸੂਆ ਸੂਣਾ ਵਾ।
ਇਹ ਤੀਜਾ ਸੂਆ ਸੂਣਾ ਵੀਰ ਕਹਿੰਦਾ।
ਇਹ 15 ਕਿਲੋ ਦੁੱਧ ਚਵਾਇਆ ਦੂਜੇ ਸੂਏ ਨੇ।
ਕੱਦ ਕਾਠ ਚੰਗਾ ਲੱਗਾ ਵੀਰ ਜੀ, ਹੈ ਵੀ ਸੋਹਣੀ ਆ ਵੀ।
ਭਾਵੇਂ ਦੂਜਾ ਕਹੇ, ਤੀਜੇ ਸੂਏ ਸੂਣਾ।
ਨਹੀਂ, ਤੀਜੇ ਸੂਏ ਜੋ ਹੈਗਾ। ਵੇਖੋ ਵੀਰ ਜੀ, ਚੰਗੀ, ਇਹ ਵੀ ਚੰਗੀ।
ਧਾਰ ਆਉਣ ਡਈ ਆ।
ਜਾਣ ਦੋ ਵੀਰ ਜੀ, ਵੇਖੋ।
ਅਜੇ 5-4 ਲੈ ਜਾਣੇ ਝੋਟੇ।
5-4 ਦਿਨ ਵੀਰ ਕਹਿੰਦਾ ਲੈ ਜਾਣੇ ਆ। ਝੋਟੀ ਇਹ ਵੀ ਚੰਗੀ, ਕੱਦ ਕਾਠ ਚੰਗਾ ਲੱਗਾ, ਥਣ ਲੇਵਾ ਇਹਨੂੰ ਵੀ ਸੋਹਣਾ ਲੱਗਾ, ਗੁਲਾਬੀ ਰੰਗ ਦਾ ਥਣ ਲੱਗਾ ਇਹਨੂੰ।
ਉਦਾਂ ਹੀ ਸਵਾ ਕੇ ਪਾਉਣੇ ਸੀ, ਮੈਂ ਚੱਲ ਕਿਸੇ ਵੇਲੇ ਵੀਰ ਭਰਾ ਕੋਈ ਇਕੱਠੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਤੋਰੋ ਲੰਮੀ। ਵੇਖੋ ਵੀਰ ਜੀ, ਝੋਟੀ ਚੰਗੀ ਹੈ, ਕੱਦ ਕਾਠ ਬਹੁਤ ਸੋਹਣਾ ਲੱਗਾ ਇਹਨੂੰ ਵੀ ਝੋਟੀ ਨੂੰ। ਬੰਨ੍ਹ ਦਿਓ ਵੀਰ ਜੀ। ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦੇਨੇ ਇਹਦਾ।
ਐ ਠੰਡੀ ਸੀਲ ਇਦਾਂ ਦੀ ਵੇਖੋ।
ਗੁਲਾਬੀ ਰੰਗ ਦਾ ਇਹਨੂੰ ਥਣ ਲੱਗਾ।
ਇਦਾਂ ਹੀ ਥੱਲੇ ਪਿੱਛੇ ਹੋਏ ਮਾੜਾ ਵੇਖ, ਇਦਾਂ ਹੀ ਬੈਠੇ ਰਹੋ ਥੱਲੇ।
ਵੇਖੋ ਵੀਰ ਜੀ, ਠੰਡੀ ਸੀਲ ਆ, ਵੇਖੋ, ਦਿਖਾਓ ਵੀਰ ਜੀ, ਦਿਖਾਓ ਫਿਰ।
ਲੱਤ ਨਹੀਂ ਚੁੱਕਣੀ ਕਦੇ।
ਵੇਖੋ ਵੀਰ ਜੀ, ਠੰਡੀ ਸੀਲ ਆ।
ਐ ਠੰਡੀ ਸੀਲ ਵੇਖੋ।
ਉਹ ਕੋਈ ਗੱਲ ਨਹੀਂ, ਹਜੇ ਮਾੜੀ ਜੀ ਗੱਭਣ ਕਰਨ ਦੀ, ਉਹਦਾ ਕਹਿੰਦੇ ਜਦੋਂ ਸੂੰਦੀ ਕੋਈ ਲੱਤ ਨਹੀਂ, ਕੋਈ ਹਿਲਾਉਂਦੀ ਨਹੀਂ ਪੈਰ ਪੂਰੇ।
ਐ ਠੰਡੀ ਸੀਲ ਇਦਾਂ ਹੀ ਬੈਠ ਕੇ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਆਪਾਂ?
ਇਹਦਾ ਸੁੱਖ ਜੀ ਮੁੱਲ ਛੋਟਾ ਹੀ ਆ। ਹਾਂਜੀ। ਉਹ ਵੀ ਝੋਟੀ ਤੇ 1.15, 20 ਦੀ ਆ।
ਹਾਂਜੀ, ਹਾਂਜੀ।
ਹੁਣ ਝੋਟੀ ਆਪਾਂ ਮੁੱਲ 1.5, 10 ਜੋ ਮਰਜ਼ੀ, ਇਹ ਵੀ ਹਾਂ ਨਾ ਝੋਟੀ ਉਸੇ ਰੇਟ 'ਚ ਦੇ ਦਾਂਗੇ, 95,000 ਦੇ ਦਾਂਗੇ।
94 ਦੇ ਦਈਏ, 1000 ਮਾਨ ਕਰ ਦੋ।
ਚੱਲ 94 ਦੇ ਦਾਂਗੇ।
ਵੀਰ ਕਹਿੰਦਾ ਅੱਗੇ ਵੀ ਤੂੰ ਹੀ।
ਇਹ ਸ਼ੂਗਰ ਵਾਲੀ ਝੋਟੀ ਬੜੀ ਵੱਧ ਵਿਕਣੀ ਆ, ਜੇ ਕੋਈ ਭੈਣ ਭਰਾ ਸਾਂਭਣਾ ਲੈ ਜਾਣਾ, ਹੁਣ ਆਪਾਂ ਦੇ ਦਾਂਗੇ।
ਹਾਂਜੀ, ਹਾਂਜੀ ਵੀਰ ਜੀ, ਇਹ ਤੇ ਕਹੋਗੇ। ਹਾਂ। ਵੇਖੋ ਵੀਰ ਜੀ, ਵੀਰ ਅੱਗੇ ਵੀ ਕਹਿੰਦਾ ਤੁਸੀਂ ਸਾਡੇ ਨਾਲ ਵੱਧ ਮਾਨ ਕਰਾ ਜਾਂਦੇ, ਤੇ ਫਿਰ ਵੀ ਵੀਰ ਨੇ 94 ਦੀ, ਉਹ ਤੋਂ 1000 ਘੱਟ ਕਰਾ, ਇਹ 94 ਦੀ ਦੇ ਦੂ ਵੀਰ ਕਹਿੰਦਾ ਮੈਂ।
ਦੇ ਦਾਂਗੇ।
ਇਹਦਾ ਦੱਸੋ ਵੀਰ ਜੀ।
ਸੁੱਖ ਜੀ, ਆਹ ਪਲੂਣ ਕੱਟੀ ਸੂਈ ਅਜੇ।
ਅੱਛਾ, ਪਲੂਣ ਕੱਟੀ। ਵੇਖੋ ਵੀਰ ਜੀ, ਥਣ ਲੇਵਾ ਇਹਦਾ ਵੀ ਚੈੱਕ ਕਰ ਲਓ, ਥਣ ਇਹਨੂੰ ਵੀ ਚੰਗਾ ਲੱਗਾ। ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਵਾ।
ਇਹ ਝੋਟੀ ਨਾ ਜਿਹੜਾ ਜੀ ਲੈ ਪੱਠੇ ਦੀ ਚੁੱਕੀ ਘੱਟ ਚੁੱਕੀ ਅੱਜ।
ਹਾਂਜੀ, ਹਾਂਜੀ ਵੀਰ ਜੀ।
ਝੋਟੀ ਪੂਰੇ ਕੱਦ ਵਜਨ ਵਾਲੀ ਵੱਡੀ ਆ।
ਵੇਖੋ ਵੀਰ ਜੀ, ਕੱਦ ਥਣ ਚੰਗਾ ਲੱਗਾ ਵਾ, ਫੇਸ ਕੁਆਲਿਟੀ ਦਿਖਾ ਦੇਣੇ। ਵੇਖੋ ਵੀਰ ਜੀ, ਸਿੰਗ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਇਹਨੂੰ ਵੀ ਬੱਚਾ ਲਾਉਂਦੇ।
ਬੱਚਾ ਲਾਓ ਇਹਨੂੰ ਵੀ। ਵੇਖੋ ਵੀਰ ਜੀ, ਬੱਚਾ ਵੀਰ ਇਹਨੂੰ ਵੀ ਲਾਉਣ ਲੱਗਾ, ਵੀਰ ਕਹਿੰਦਾ ਤਸੱਲੀ ਕਰਾ ਕੇ। ਵੇਖੋ ਵੀਰ ਜੀ।
ਚੌਥੇ ਦਿਨ ਦੀ ਸੂਈ ਜੇ, ਕੱਟੀ ਮਗਰ ਜੇ, ਚੌਥਾ ਪੰਜਵਾਂ।
ਚੌਥੇ ਦਿਨ ਦੀ ਸੂਈ, ਵੇਖੋ ਵੀਰ ਨੇ ਕੱਟੀ ਲਾਤੀ ਆ।
ਟਾਈਮ ਤੇ 9 ਜਾਂ 10 ਵਜੇ ਇੰਨਾ ਬੋਲਾ ਹੈ ਥੱਲੇ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੀਰ ਨੇ ਬੱਚਾ ਲਾ ਕੇ ਦਿਖਾਤਾ ਇਹਦਾ ਵੀ। ਵੇਖੋ ਵੀਰ ਜੀ, ਬੱਚਾ ਲੱਗਾ ਵਾ, ਸਮਾ ਕੇ ਵੀਰ ਕਹਿੰਦੇ ਦਿਖਾਉਂਦੇ ਹੁਣੇ ਤੁਹਾਨੂੰ। ਵੇਖੋ ਵੀਰ ਜੀ, ਝੋਟੀ ਪਸਮ ਗਈ ਆ।
ਵੇਖ ਕੀ ਕੱਢਿਆ ਨੇ।
ਵੇਖੋ ਵੀਰ ਜੀ, ਕਰਿਓ ਬੱਚਾ ਪਰਾਂ ਮਾੜਾ ਜਿਹਾ। ਵੇਖੋ ਵੀਰ ਜੀ, ਥਣ ਇਹਨੇ ਵੀ ਚੰਗਾ ਕੱਢਿਆ ਵਾ, ਠੰਡੀ ਸੀਲ ਆ। ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਇਹਨੂੰ ਵੀ ਝੋਟੀ ਨੂੰ। ਵੇਖੋ ਵੀਰ ਜੀ।
ਜ਼ਿਆਦਾ ਰਿਕਾਰਡ ਦੀ ਆਉਂਦੇ, ਜੇ 14 ਕਿਲੋ ਦੁੱਧ ਝੋਟੀ ਨਾ ਕੱਢੇ ਤਾਂ ਇਹ ਝੋਟੀ ਇੱਥੇ ਛੱਡ ਦਿਓ।
ਠੀਕ ਹੈ ਵੀਰ ਜੀ।
ਇਦਾਂ ਦੀ ਚਵਾਈ।
ਮਾਰੋ ਵੀਰ ਜੀ ਧਾਰਾਂ ਫਿਰ ਕਰਕੇ। ਵੇਖੋ ਵੀਰ ਜੀ, ਵੀਰ ਤਸੱਲੀ ਕਰਕੇ ਦਿਖਾਉਂਦਾ ਹਰ ਡੰਗਰ ਦੀ, ਉਹ ਗੱਲ ਨਹੀਂ ਹੈਗੀ। ਵੇਖੋ ਵੀਰ ਜੀ, ਵੇਖੋ ਧਾਰਾਂ ਲੱਗੀਆਂ। ਕੋਈ ਵੀਰ ਜੀ, ਕੋਈ ਵੇਖ ਲੋ, ਕੋਈ ਮਗਰ ਬੈਠੇ ਆ, ਅੱਗੇ ਬੈਠਾ ਕੋਈ ਵੀ, ਕੋਈ ਲੱਤ ਪਸ਼ੂ ਨਹੀਂ ਚੁੱਕਣ ਦਿਆ, ਕੋਈ ਵੀ, ਠੰਡੀ ਸੀਲ ਹੈ। ਵੇਖੋ ਬੱਚੇ ਨੂੰ ਚੱਟਣ ਡਈ ਝੋਟੀ। ਵੇਖੋ, ਉਹੋ ਜਿਹਾ ਕੰਮ ਹੇਰਾ ਫੇਰੀ ਵਾਲਾ ਨਹੀਂ ਹੈਗਾ ਇੱਥੇ, ਠੰਡੀਆਂ ਸੀਲ ਝੋਟੀਆਂ ਆਉਂਦੀਆਂ ਕੋਈ।
ਧਾਰ ਵੇਖੋ ਕਿਦਾਂ ਦੀ ਆ।
ਚੰਗੀ ਵੀਰ ਜੀ। ਵੇਖੋ ਵੀਰ ਜੀ, ਬਾਲਟੀ ਤੱਕ ਦਿਖਾ ਦੇਣੇ, ਨਾਲ ਹੀ ਚੋਂਦਿਆ ਵੀਰ। ਵੇਖੋ, ਉਹੋ ਜਿਹੀ ਝੋਟੀ ਕੋਈ ਲਾਗੇ ਨਹੀਂ ਲੱਗਣ ਦਿੰਦੀ। ਵੇਖੋ ਵੀਰ ਜੀ, ਠੰਡੀ ਸੀਲ ਆ ਵੀ ਝੋਟੀ, ਬੜੀ ਵਧੀਆ ਵੀਰ ਨੇ ਲਿਆਂਦੀ। ਵੇਖੋ।
Pure Z black.
Z black, ਕੋਈ ਨਹੀਂ ਵਾਲ ਚਿੱਟਾ ਹੋਊਗਾ ਵੀਰ। ਵੇਖੋ, ਜੈਡ ਬਲੈਕ ਹੈ ਵੀ ਕਿ ਵਾਕਿਆ ਵੀਰ ਜੀ। ਖੋਲੋ ਵੀਰ ਜੀ ਇਹਨੂੰ ਵੀ, ਤੋਰੋ।
ਆ ਪਿੱਛੇ ਦੀ ਬਹਿ ਜਾਓ ਦੇ।
ਹਾਂਜੀ, ਹਾਂਜੀ ਵੀਰ ਜੀ, ਵੇਖੋ ਹੁਣੇ ਚੈੱਕ ਕਰਾਈ ਆ।
ਹਾਂ।
ਵੇਖੋ ਚੰਗੀ ਠੰਡੀ ਸੀਲ, ਵੇਖੋ ਵੀਰ ਜੀ।
ਪਿੱਛੋਂ ਦੀ ਬਹਿ ਕੇ ਚੋ ਲੋ।
ਵੇਖੋ ਵੀਰ ਜੀ, ਦਿਖਾਉਂਦਾ ਵੀਰ, ਅੱਗੇ ਵੀ ਵੀਰ ਨੇ ਚੈੱਕ ਕਰਾਈ, ਫੇਰ ਕਰਾਉਂਦਾ ਵੀਰ। ਖੋਲੋ ਵੀਰ ਜੀ ਇਹਨੂੰ। ਵੀਰ ਜੀ, ਚੰਗੀ ਜੈਡ ਬਲੈਕ ਦੀ ਝੋਟੀ ਆ। ਤੋਰ ਦਿਖਾ ਦੇਣੇ, ਵੇਖੋ ਵੀਰ ਜੀ ਤੁਹਾਨੂੰ।
ਵੇਖੋ ਵੀਰ ਜੀ, ਤੋਰ ਚੰਗੀ ਲੱਗੀ, ਕੱਦ ਕਾਠ ਇਹਨੂੰ ਵੀ ਚੰਗਾ ਲੱਗਾ, ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ। ਹੈ ਵੀ ਠੰਡੀ ਸੀਲਸ ਲੱਗ ਗਿਆ ਏ।
ਬਹੁਤ ਜ਼ਿਆਦਾ ਠੰਡੀ।
ਵੀਰ ਨੇ ਚੈੱਕ ਵੀ ਕਰਾਤੀ ਤੁਹਾਨੂੰ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਵੇਖੋ ਵੀਰ ਜੀ, ਵੀਰ ਪਾਸ ਕਰਾ ਕੇ ਦਿਖਾਈ ਫਿਰ।
ਬਹਿ ਜਾਓ ਭਾਵੇਂ ਫੇਰ।
ਉਹ ਬੱਚੇ ਦਾ ਵੀਰ ਜੀ ਮਾੜਾ ਜਿਹਾ ਕਰਦਾ ਨਾ ਜਦੋਂ ਬੱਚਾ। ਜਾਣ ਦੋ ਵੀਰ ਜੀ।
ਬਹੁਤ ਹੀ ਸਾਫ਼।
ਬਹੁਤ ਠੰਡੀ ਧੀਰੀ ਝੋਟੀ ਆ ਤੇ ਹੈ ਵੀ ਜੈਡ ਬਲੈਕ ਪਿਓਰ ਆ।
ਮਗਰ ਕੱਟੀ।
ਮਗਰ ਕੱਟੀ ਪਿਓਰ ਦੀ। ਦੱਸਿਓ ਵੀਰ ਜੀ, ਇਹਦਾ ਕੀ ਰੇਟ ਕਰਦੇ ਫਿਰ ਆਪਾਂ?
ਰੇਟ ਛੋਟਾ ਜਿਹਾ ਕਰਨਾ ਇਹਦੇ ਬਿਲਕੁਲ।
ਦੱਸੋ ਵੀਰ ਜੀ।
ਦੇਣ ਵਾਲਾ ਹੀ।
ਹਾਂਜੀ ਵੀਰ ਜੀ, ਦੱਸੋ।
ਵੇਖੋ ਲੈ।
ਵੇਖੋ ਵੀਰ ਜੀ, ਲੇਵਾ ਦਿਖਾਉਂਦਾ ਵੀਰ, ਫਿਰ ਕਹਿੰਦਾ ਫਿਰ ਚੈੱਕ ਕਰਾ ਦਿਓ ਵੀਰ ਭਰਾਵਾਂ ਨੂੰ।
ਮੈਂ ਸਵੇਰੇ ਪੂਰੀ ਖਾਲੀ ਕੀਤੀ ਝੋਟੀ।
ਨਹੀਂ ਚੰਗੀ ਵੀਰ ਜੀ, ਥਣ ਵੇਖ ਲਓ ਵੀਰ ਜੀ, ਫਿਰ ਕਿੰਨਾ ਕੱਢਿਆ।
3, 3:30 ਦਾ।
3 ਵਜੇ ਦਾ ਵੀਰ ਜੀ ਟਾਈਮ ਹੋਇਆ ਪੂਰੇ ਦਾ। ਵੇਖੋ ਵੀਰ ਜੀ, ਠੰਡੀ ਸੀਲਸ ਲੱਗ ਗਿਆ, ਕੋਈ ਗੱਲ ਨਹੀਂ।
ਝੋਟੀ ਦਾ ਭਾਵੇਂ ਇੱਕ ਪੰਜ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ।
ਲੱਖ ਦੇ ਦਈਏ?
ਨਹੀਂ।
ਹਾਂ।
ਹੋਰ ਦੱਸੋ ਮਾਨ। ਹਾਂ ਨਾ ਹੀ ਕਰੋ ਜਿੱਦਾਂ ਅੱਗੇ ਕੀਤਾ।
ਹਾਂ ਨਾ ਸੁੱਖ ਜੀ, ਝੋਟੀ ਦੇਣੀ ਨਾ ਜਿੰਨੇ ਦੇ ਦੇਣੀ।
ਹਾਂਜੀ ਹਾਂਜੀ।
93,000 ਦੀ ਝੋਟੀ ਦੇਵਾਂਗੇ।
93,000 ਦੀ ਵੀਰ ਕਹਿੰਦਾ ਦੇ ਦੇਵਾਂਗੇ, ਕੋਈ ਦੂਰ ਨੇੜੋਂ ਆਊਗਾ ਤੇ ਮਾਣ ਤਾਨ ਥੋੜਾ ਬਹੁਤਾ ਕਰ ਦਾਂਗੇ।
ਵੇਖੋ, ਮੁੱਲ ਜਿਹੜਾ ਜਾਇਜ਼ ਕੀਤਾ, ਝੋਟੀ ਇੱਕ ਪੰਜ ਦੇ ਵਿਕਦੀ ਆ।
ਵਿਕਦੀ, ਵਿਕਦੀ ਵੀਰ ਜੀ।
ਸਹੀ ਗੱਲ।
ਹੈ ਵੀ ਠੰਡੀ ਸੀਲਸ ਲੱਗ ਗਿਆ ਵੀਰ ਜੀ।
ਸੁੱਖ ਜੀ, ਆਹ ਝੋਟੀ ਦਿਖਾ।
ਦੱਸੋ ਵੀਰ ਜੀ ਇਹ।
6 ਫੁੱਟ ਦੀ ਹਾਈਟ ਹੈ ਝੋਟੀ ਦੀ।
ਵੇਖੋ ਵੀਰ ਜੀ, ਦੂਜਾ ਸੂਆ ਝੋਟੀ ਆ, ਕੱਦ ਕਾਠ ਵੇਖ ਲਓ ਕਿੱਡਾ ਉੱਚਾ ਲੱਗਾ ਝੋਟੀ ਨੂੰ, ਥਣ ਲੇਵਾ ਵੇਖ ਲਓ ਕਿੱਡਾ ਸੋਹਣਾ ਲੱਗਾ ਇਹ ਵੀ ਝੋਟੀ ਨੂੰ।
ਵੇਖੋ ਝੋਟੀ ਦਾ।
ਵੇਖੋ ਵੀਰ ਜੀ, ਵੀਰ ਖਲੋਤਾ ਵਾ ਉਹਦੇ ਬਰਾਬਰ ਦਾ ਵਾ।
ਗਾਲੇ ਬੰਨੇ ਬੰਦਾ ਨਹੀਂ ਦਿਸਦਾ ਝੋਟੀ ਦੇ।
ਨਹੀਂ ਦਿਸਦਾ ਵੀਰ ਜੀ, ਵੇਖੋ।
ਝੋਟੀ ਸੂਈ ਆ ਜੇ ਇਹਨੂੰ ਛੇਵਾਂ ਦਿਨ ਆ।
ਆ ਬੱਚਾ ਵੀਰ ਜੀ।
ਹਾਂ, ਤੇ ਝੋਟੀ ਦਾ ਦੁੱਧ ਹੈਗਾ 12 ਕਿਲੋ ਹੈ।
12 ਲੀਟਰ ਦੁੱਧ ਤਿਆਰ ਆ। ਤੇ ਸਿੰਗ ਕਿੱਡਾ ਸੋਹਣਾ ਝੋਟੀ ਲੱਗਾ। ਖੋਲੋ ਵੀਰ ਜੀ, ਫਿਰ ਫੇਸ ਕੁਆਲਿਟੀ।
15, 16 ਕਿਲੋ ਦੁੱਧ ਕੱਢੋ ਝੋਟੀ ਆਰਾਮ।
ਤੋਰੋ ਵੀਰ ਜੀ ਨੂੰ। ਵੇਖੋ ਵੀਰ ਜੀ, ਕੱਦ ਕਾਠ ਕਿੱਡਾ ਲੱਗਾ, ਕੋਠੇ ਜਿੱਡਾ ਇਹਨੂੰ ਕੱਦ ਕਾਠ ਲੱਗਾ। ਵੇਖੋ ਵੀਰ ਜੀ। ਆਉਂਦੀ, ਆਉਂਦੀ ਵੀਰ ਜੀ, ਫੋਨ 'ਚ ਵੀ ਨਹੀਂ ਆਉਂਦੀ ਪੂਰੀ ਤੇ। ਵੇਖੋ ਵੀਰ ਜੀ, ਕੈਮਰੇ 'ਚ ਵੀ ਨਹੀਂ ਝੋਟੀ ਆਉਂਦੀ। ਵੇਖੋ ਕਿੱਡਾ ਕਾਠ ਕਾਠ ਲੱਗਾ ਇਹਨੂੰ। ਤੋਰ ਕਿੱਡੀ ਸੋਹਣੀ ਲੱਗੀ ਝੋਟੀ ਨੂੰ, ਥਣ ਵੀ ਚੰਗਾ ਲੱਗਾ ਵਾ, ਸਿੰਗ ਵੀ ਬਹੁਤ ਵਧੀਆ ਲੱਗਾ ਝੋਟੀ ਨੂੰ। ਦਿਖਾਇਓ ਵੀਰ ਜੀ।
ਫੇਸ ਕੁਆਲਿਟੀ।
ਵੇਖੋ ਫੇਸ ਕੁਆਲਿਟੀ ਵੀਰ ਜੀ, ਕਿੱਡੀ ਸੋਹਣੀ ਲੱਗੀ ਨੂੰ। ਜਾਣ ਦੋ ਵੀਰ ਜੀ। ਵੇਖੋ ਵੀਰ ਜੀ, ਇਹੋ ਜਿਹੇ ਪਸ਼ੂ ਵੀਰ ਨੇ ਬਹੁਤ ਬਹੁਤ ਵਧੀਆ ਪਸ਼ੂ ਕੱਢ ਕੇ ਲਿਆਉਂਦਾ, ਬਹੁਤ
2.5 ਕਿਲੋ ਗਾੜਿਆ ਹੋਣਾ ਟਾਈਮ।
2.5 ਕਿਲੋ ਵੀਰ ਕਹਿੰਦਾ ਕਾੜ ਆ। ਵੇਖੋ ਵੀਰ ਜੀ, ਚੰਗੀ ਝੋਟੀ, ਕੱਦ ਕਾਠ ਬਹੁਤ ਉੱਚਾ ਲੱਗਾ ਵਾ। ਬੰਦ ਹੋ ਵੀਰ ਜੀ। ਵੇਖੋ ਵੀਰ ਜੀ, ਕੱਦ ਵੀਰ ਜੀ ਦੀ ਪੂਰੀ ਝੋਟੀ। ਵੇਖੋ ਵੀਰ, ਲਾਗੇ ਖਲੋਇਓ ਮਾੜਾ ਜਿਹਾ। ਵੇਖੋ ਵੀਰ ਜੀ, ਕੱਦ ਕਾਠ ਵੇਖੋ, ਵੀਰ ਦੇ ਲਾਗੇ ਪੂਰੇ ਬਰਾਬਰ ਜਾਂਦੀ ਆ।
ਹਾਂ, ਪੂਰੇ ਫੁੱਲ।
ਹੈਗੀ ਵੀਰ ਜੀ, ਹੈਗੀ ਆ। ਆਹ ਬੱਚਾ ਜੋ ਵੀਰ ਜੀ ਇਹਦਾ।
ਚੋਣ ਚਵਾ ਇੱਕ ਨੰਬਰ, ਤਾਈ ਸੂਈ, ਛੇਵਾਂ ਦਿਨ ਆ ਸੂਈ।
ਛੇਵਾਂ ਦਿਨ ਆ ਵੀਰ। ਕਿੰਨਾ ਵੀਰ ਜੀ ਇਹਦਾ ਮੁੱਲ ਕਰਦੇ ਆਪਾਂ?
ਮੁੱਲ ਦਾ ਝੋਟੀ ਤੇ ਕਹਿੰਦੀ 1.5 ਲੱਖ ਦੀ ਆ।
ਹਾਂਜੀ ਹਾਂਜੀ।
ਹੈਂ?
ਹਾਂਜੀ।
ਮੁੱਲ ਆਪਾਂ ਜਾਇਜ਼ ਹੀ ਕਰਨਾ।
ਜਾਇਜ਼ ਵੀਰ ਜੀ, ਅੱਗੇ ਵੀ ਜਾਇਜ਼ ਹੀ ਹੁੰਦੇ ਤੁਹਾਡੇ।
ਝੋਟੀ ਸੁੱਖ ਜੀ ਇੱਕ ਵੀਹ ਦੀ ਦੇ ਦਾਂਗੇ।
ਨਹੀਂ, ਜਾਇਜ਼ ਕਰੀਏ।
ਹਾਂ ਨਾ ਜਿਹੜੀ ਝੋਟੀ ਦੇਣੀ ਨਾ।
ਹਾਂ ਨਾ ਹੀ ਕਰਨਾ ਆਪਾਂ, ਨਾ ਵਾਧਾ ਨਾ ਕਿਸੇ ਨੂੰ ਕਹਿਣਾ।
1.15 ਦੀ ਝੋਟੀ ਦਵਾਂਗੇ।
1.15 ਦੀ ਵੀਰ ਕਹਿੰਦਾ ਝੋਟੀ ਦੇ ਦੇਣੀ ਆਪਾਂ।
10 ਅੱਡੇ ਕੋਈ ਫਿਰ ਲੈ ਜੇ ਕੋਈ ਇੰਨੇ ਝੋਟੀ ਆ ਜੇ ਤੇ।
ਨਹੀਂ ਵੀਰ ਜੀ, ਚੰਗੀ ਝੋਟੀ ਵੀ, ਕੱਦ ਕਾਠ ਐਡਾ ਸੋਹਣਾ, ਸਿੰਗ ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਝੋਟੀ 14-15 ਕਿਲੋ ਦੁੱਧ ਕੱਢੂਗੀ, ਜਿਹੜਾ ਦੁੱਧ ਹੈ ਤਿਆਰ, 12 ਕਿਲੋ ਦੁੱਧ ਤਿਆਰ ਆ।
ਹੈਗਾ, ਹੈਗਾ ਵੀਰ ਜੀ।
ਆਪਾਂ ਉਹੀ ਦੱਸਣਾ ਜਿਹੜਾ ਹੈਗਾ ਥੱਲੇ।
ਨਹੀਂ ਵੀਰ ਜੀ, ਠੀਕ ਆ, ਜਿਹੜੀ ਚੀਜ਼ ਹੈਗੀ ਉਹਦਾ ਦੱਸੋ।
ਇਹ ਨਹੀਂ ਕਹਿ ਦੇਣਾ 20 ਕਿਲੋ ਦੁੱਧ ਆ।
ਨਹੀਂ, ਨਹੀਂ, ਨਹੀਂ ਵੀਰ ਜੀ, ਜੋ ਹੈਗਾ ਉਹਦਾ ਹੀ ਦੱਸਣਾ ਆਪਾਂ।
ਜਿੰਨਾ ਦੁੱਧ ਹੈਗਾ ਉਹੀ ਦੱਸਾਂਗੇ।
ਤੇ ਆ ਜਾਓ ਵੀਰ ਜੀ।
ਬਾਕੀ ਸੂਈਆਂ ਸਵਾਈਆਂ ਵਾ।
ਹਾਂਜੀ, ਹਾਂ, ਦੱਸ ਦੋ, ਸੂਈਆਂ ਸਵਾਈਆਂ ਵਾ।
ਤਸੱਲੀ ਕਰਕੇ, ਚੁਆਈ ਕਰਕੇ ਖੜੇ।
ਪਾਸ ਕਰਕੇ ਲੈ ਕੇ ਜਾਵੇ।
ਹਾਂ, ਬਾਕੀ ਕੋਈ ਕਸਾਈ ਜ਼ਿਆਦਾ ਨਾ ਪਾਏ, ਮੁੱਲ ਆਪਾਂ ਦੇਣ ਵਾਲੇ ਕੀਤੇ ਆ।
ਠੀਕ ਹੈ ਵੀਰ ਜੀ।
ਹਾਂ।
ਤੇ ਬਾਕੀ ਵੀਰ, ਨਾਂ, ਐਡਰੈਸ, ਨੰਬਰ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੇ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ ਵੀਰ ਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ 9463526806।
ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।